ਧਰਨਾ ਲਾਇਆ ਸੀ, ਸਾਡਾ ਸਾਥੀ ਸਾਡੇ ਕੋਲੋਂ ਵਿਛੜ ਗਿਆ। ਸਾਡੀ ਜ਼ਮੀਰ ਨਹੀਂ ਮੰਨ ਰਹੀ ਵੀ ਅਸੀਂ ਕੀ ਬੋਲੀਏ, ਕੀ ਬਿਆਨ ਕਰੀਏ। ਸਾਡੇ ਭਰਾ ਦੀ ਲਾਸ਼ ਉਰੇ ਪਈ ਹੈ। ਇਹ ਸਰਕਾਰਾਂ ਤੇ ਸਾਡੀ ਜਿਹੜੀ ਮੈਨੇਜਮੈਂਟ ਹੈ, ਇਹ ਰਾਜਨੀਤੀ ਕਰ ਰਹੀ ਹੈ। ਸਾਡੇ ਸਾਥੀ ਗੱਡੀ ਲੈ ਕੇ 8 ਤਰੀਕ ਨੂੰ ਮਨਾਲੀ ਗਏ। ਕੁਦਰਤੀ ਆਫਤ ਦੇ ਵਿੱਚ ਸਾਡੀ ਗੱਡੀ ਹੈ ਜਿਹੜੀ ਉਹ ਰੁੜ ਗਈ ਉੱਥੇ ਪਾਣੀ ਦੇ ਵਹਾਅ ਦੇ ਵਿੱਚ। ਸਾਡੇ ਸਾਥੀ ਡਰਾਈਵਰ ਤੇ ਕੰਡਕਟਰ ਦੋਏ ਉੱਥੇ ਸ਼ਹੀਦ ਹੋ ਗਏ। ਅਸੀਂ ਇਹ ਸਰਕਾਰ ਤੋਂ, ਇਹ ਮੈਨੇਜਮੈਂਟ ਤੋਂ ਮੰਗ ਮੰਨੀ, ਉਹਨਾਂ ਨੂੰ ਇੱਕ ਅਸੀਂ ਮੰਗ ਪੱਤਰ ਵੀ ਸਾਡੇ ਚੇਅਰਮੈਨ ਨੂੰ ਦੇ ਕੇ ਆਏ, ਜਿਹਦੇ ਵਿੱਚ 1 ਕਰੋੜ ਰੁਪਈਆ, 1-1 ਕਰੋੜ ਰੁਪਈਆ ਦੋਏ ਪਰਿਵਾਰਾਂ ਨੂੰ ਤੇ ਨਾਲ ਦੀ ਨਾਲ ਸਰਕਾਰੀ ਨੌਕਰੀ ਹੈ ਜਿਹੜੀ ਉਹ ਦੋਏ ਪਰਿਵਾਰਾਂ ਨੂੰ ਦਿੱਤੀ ਜਾਵੇ। ਸਾਡੇ ਸਾਥੀ ਜਿਹੜੇ ਸਾਡੇ ਕੋਲੋਂ ਵਿਛੜ ਕੇ ਚਲੇ ਗਏ, ਉਹਨਾਂ ਦੀ ਘਾਟ ਤਾਂ ਅਸੀਂ ਨਹੀਂ ਪੂਰੀ ਕਰ ਸਕਦੇ। ਸੋ ਅਸੀਂ ਆਪਣੇ ਵੱਡੇ ਛੋਟੇ ਭਰਾਵਾਂ ਲਈ ਸਾਰੇ ਸਾਥੀ ਰਲ ਮਿਲ ਕੇ ਹਮਦਰਦੀ ਕਰਦੇ ਹਾਂ ਉਹਨਾਂ ਨਾਲ ਤੇ ਉਹਨਾਂ ਪਰਿਵਾਰਾਂ ਲਈ ਅਸੀਂ ਆਰਥਿਕ ਮਦਦ ਤੇ ਇੱਕ ਨੌਕਰੀ ਲਈ ਅਸੀਂ ਸਰਕਾਰ ਤੋਂ ਇਹ ਪ੍ਰੋਟੈਸਟ ਕਰ ਰਹੇ ਹਾਂ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਸੀਂ ਚਾਹੁੰਦੇ ਨਹੀਂ ਸੀ ਇਹ ਪ੍ਰੋਟੈਸਟ ਹੋਵੇ, ਅਸੀਂ ਚਾਹੁੰਦੇ ਨਹੀਂ ਸੀ ਕਿ ਅਸੀਂ ਉਹਨਾਂ ਦੀ ਜਿਹੜੀ ਡੈਥ ਬੋਡੀ ਹੈ ਉਹਨੂੰ ਧਰ ਕੇ ਅਸੀਂ ਕੋਈ ਸੰਘਰਸ਼ ਕਰੀਏ। ਅਸੀਂ ਨੇ ਪਹਿਲਾਂ ਸਾਡੀ ਮੈਨੇਜਮੈਂਟ ਨਾਲ 2-3 ਮੀਟਿੰਗਾਂ ਕੀਤੀਆਂ ਤੇ ਸਾਡੇ ਚੇਅਰਮੈਨ ਸਾਹਿਬ ਨਾਲ 2 ਮੀਟਿੰਗਾਂ ਕੀਤੀਆਂ ਤੇ ਉਹਨਾਂ ਵੱਲੋਂ ਇੱਕ ਖਾਨਾ ਪੂਰਤੀ, ਇੱਕ ਵਿਸ਼ਵਾਸ ਇਹ ਦਵਾਇਆ ਗਿਆ। ਕੋਈ ਸਾਨੂੰ ਰਿਟਰਨ 'ਚ ਨਹੀਂ ਦੇ ਰਹੇ, ਕੋਈ ਸਾਨੂੰ ਉਹ ਜੋ ਅਸੀਂ ਡਿਮਾਂਡ ਕਰੀ ਹੈ ਉਹ ਡਿਮਾਂਡ ਨੂੰ ਪੂਰੀ ਨਹੀਂ ਕਰ ਰਹੇ। ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਹੈ ਜਿਹੜਾ ਅੱਜ PRTC ਦੇ 9 ਡਿਪੂ ਬੰਦ ਨੇ। ਕੱਲ੍ਹ ਤੋਂ ਸਵੇਰ ਤੋਂ ਵਿਦ ਨਾਲ ਪੰਜਾਬ ਰੋਡਵੇਜ਼ ਦੇ 18 ਡਿਪੂ ਬੰਦ ਕਰਕੇ ਅਸੀਂ ਇਹ ਸਰਕਾਰ ਦਾ ਅਣਮਿੱਥੇ ਸਮੇਂ ਲਈ ਪਿੱਟ ਸਿਆਪਾ ਕਰਾਂਗੇ।
ਪ੍ਰਧਾਨ ਜੀ, ਇਹ ਡੈਥ ਹੋਈ ਕਿੱਦਾਂ ਹੈ?
ਦੇਖੋ ਜੀ, ਮੈਂ ਪਹਿਲਾਂ ਦੱਸ ਚੁੱਕਿਆ ਵੀ ਕੁਦਰਤੀ ਆਫਤ ਆਈ ਸੀ, ਜਿਵੇਂ ਕਿ ਸਾਰਾ ਪੰਜਾਬ ਉਹ ਚੀਜ਼ ਨਾਲ ਪ੍ਰਭਾਵਿਤ ਹੋਇਆ, ਕਿਸਾਨ ਵੀ ਉਹ ਚੀਜ਼ ਨਾਲ ਪ੍ਰਭਾਵਿਤ ਹੋਏ ਨੇ, ਮਜ਼ਦੂਰ, ਪਸ਼ੂ, ਬਹੁਤ ਚੀਜ਼ਾਂ ਉਹ ਚੀਜ਼ ਕੁਦਰਤੀ ਆਫਤ ਪ੍ਰਭਾਵਿਤ ਹੋਈਆਂ ਨੇ।
ਕਿੰਨੇ ਜਣੇ ਸੀ?
ਤਕਰੀਬਨ ਸਾਡੇ ਜਿਹੜੇ ਡਰਾਈਵਰ ਕੰਡਕਟਰ ਆ, 2 ਦੀ ਜਿਹੜੀ ਬੋਡੀ ਹੈ, ਡੈਥ ਬੋਡੀ, ਉਹ ਮਿਲ ਚੁੱਕੀ ਹੈ। ਤਕਰੀਬਨ ਸਾਡੀਆਂ 8 ਗੱਡੀਆਂ, 4 ਪੰਜਾਬ ਰੋਡਵੇਜ਼ ਦੀਆਂ, 4 ਪਨਬਸ ਦੀਆਂ, PRTC ਦੀਆਂ, ਉਹ ਹਾਲ ਵੀ ਆਪਣਾ ਮਨਾਲੀ ਫਸੀਆਂ ਹੋਈਆਂ ਹੈਗੀਆਂ। ਉਹ ਗੱਡੀਆਂ ਸਾਡੀਆਂ ਹਾਲ ਵੀ ਉੱਥੇ ਫਸੀਆਂ ਹੋਈਆਂ, ਪਰ ਇੱਕ ਗੱਡੀ ਸਾਡੀ ਜਿਹੜੀ ਚੰਡੀਗੜ੍ਹ ਡਿਪੂ ਦੀ ਸੀ ਉਹ ਲਾਪਤਾ ਹੋ ਗਈ ਸੀ। ਸੋ ਅਸੀਂ ਸਾਥੀਆਂ ਨੇ, ਡਰਾਈਵਰ ਕੰਡਕਟਰ ਜੋ ਵੀ ਸਾਡੇ ਨਾਲ ਰਿਲੇਟਿਵ ਨੇ ਸਾਡੇ ਮਹਿਕਮੇ ਦੇ ਵਿੱਚ, ਅਸੀਂ ਆਪੇ ਆਪਣੇ ਤੌਰ 'ਤੇ ਉਹਨਾਂ ਦੀਆਂ ਜਿਹੜੀਆਂ ਬੋਡੀਆਂ ਅਸੀਂ ਉਹ ਉੱਥੋਂ ਲੈ ਕੇ ਆਏ ਹਾਂ। ਇੱਕ ਦੀ ਡੈਥ ਬੋਡੀ ਹੈ ਜਿਹੜੀ ਆਪਣਾ ਕੁੱਲੂ ਤੋਂ ਮਿਲੀ ਹੈ, ਇੱਕ ਦੀ ਮੰਡੀ ਤੋਂ ਮਿਲੀ ਹੈ। ਬੜੀ ਦੁਖੀ ਹਿਰਦੇ ਨਾਲ ਅਸੀਂ ਦੱਸ ਰਹੇ ਹਾਂ ਵੀ ਜਿਹੜੀ ਸਾਡੀਆਂ ਡੈਥ ਬੋਡੀਆਂ ਨੇ ਉਹਦਾ ਵੀ ਇਹ ਸਰਕਾਰ ਹੈ ਜਿਹੜੀ ਤੇ ਮੈਨੇਜਮੈਂਟ ਹੈ ਮੁੱਲ ਨਹੀਂ ਪਾ ਰਹੀ। ਬੜੇ ਦੁਖੀ ਹਿਰਦੇ ਨਾਲ ਅਸੀਂ ਇਹ ਬਿਆਨ ਤੁਹਾਡੇ ਚੈਨਲ ਰਾਹੀਂ ਦੱਸ ਰਹੇ ਹਾਂ ਆਮ ਜਨਤਾ ਨੂੰ, ਆਮ ਪਬਲਿਕ ਨੂੰ ਵੀ ਸਾਡਾ ਕੋਈ ਮਕਸਦ ਨਹੀਂ ਅਸੀਂ ਕਿਸੇ ਨੂੰ ਹਰਾਸਮੈਂਟ ਕਰੀਏ।
ਤੁਹਾਡੀ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਸਾਡੀ ਸਵੇਰ ਤੋਂ ਪਨਬੱਸ ਦੇ ਪੰਜਾਬ ਰੋਡਵੇਜ਼ ਦੇ ਸਾਰੇ ਡਿਪੂ ਬੰਦ ਨੇ ਜੀ। ਅਸੀਂ ਪੂਰਨ ਤੌਰ ਤੇ ਟੋਟਲ ਬੱਸਾਂ ਖਿਲਾਰ ਕੇ ਚੱਕਾ ਜਾਮ ਕਰਕੇ ਅਸੀਂ ਇਹ ਸਰਕਾਰ ਦਾ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਾਂਗੇ ਜੀ। ਅਸੀਂ ਮੰਗ ਕਰਦੇ ਹਾਂ ਵੀ ਵਾਜਬ ਮੰਗ ਹੈ, ਕੁਦਰਤੀ ਆਫਤ ਦੇ ਵਿੱਚ ਸਾਡੇ ਸਾਥੀ ਸਾਡੇ ਕੋਲੋਂ ਵਿਛੜ ਗਏ, ਆਪਣੇ ਪਰਿਵਾਰਾਂ ਕੋਲੋਂ ਵਿਛੜੇ ਹੈ, ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਤੇ 1 ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੀ ਇੱਕ ਪਰਿਵਾਰ ਨੂੰ ਸਰਕਾਰ ਵੱਲੋਂ ਦਿੱਤੀ ਜਾਵੇ, ਕਿਉਂਕਿ ਪਹਿਲਾਂ ਹੀ ਜਿਹੀਆਂ ਸੁਵਿਧਾਵਾਂ ਜਿਹੜੀ ਸਰਕਾਰ ਹੈ ਉਹ ਦਿੰਦੀ ਆਈ ਹੈ। ਤੇ ਅਸੀਂ ਵੀ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਸਾਥੀ ਸਾਤੋਂ ਵਿਛੜੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਸਹਾਇਤਾ ਉਹ ਦਿੱਤੀ ਜਾਵੇ।
ਕੀ ਨਾਮ ਹੈ?
ਮੇਰਾ ਨਾਮ ਬੱਬੂ ਸ਼ਰਮਾ ਹੈ ਜੀ। ਅਸੀਂ PRTC worker union Azad, PRTC worker union Punbus ਤੇ PRTC ਦੋਨੇ ਜਥੇਬੰਦੀਆਂ ਵੱਲੋਂ ਇਹ ਜਿਹੜਾ ਸਾਡੇ ਸਾਥੀਆਂ ਦੀ ਮੌਤ ਹੋਈ ਹੈ, ਇੱਕ ਮਤਲਬ ਪ੍ਰਸ਼ਾਸਨ ਵੱਲੋਂ ਤੇ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਸੀ, ਰੈੱਡ ਅਲਰਟ ਸੀ ਵੀ ਜਿਹੜੇ ਇਹ ਆਫਤ ਹੈ ਬਹੁਤ ਵੱਡੀ ਪ੍ਰੋਬਲਮ ਖੜ੍ਹੀ ਕਰ ਸਕਦੀ ਹੈ। ਪਰ ਉਸ ਦੇ ਬਾਵਜੂਦ ਵੀ ਸਾਡੇ ਡਿਪਾਰਟਮੈਂਟ ਨੇ, ਸਾਡੀ ਮੈਨੇਜਮੈਂਟ ਨੇ ਸਾਡੇ ਡਿਊਟੀਆਂ ਨੂੰ, ਸਾਡੇ ਬੰਦਿਆਂ ਨੂੰ ਡਿਊਟੀ 'ਤੇ ਭੇਜਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉੱਥੇ ਡਰਾਈਵਰ ਤੇ ਕੰਡਕਟਰ ਦੀ ਜਿਹੜੀ ਪ੍ਰੋ ਡੈਮ ਹੈ ਉਹਦੇ ਵਿੱਚ ਬੱਸ ਗਿਰਨ ਕਾਰਨ ਮੌਤ ਹੋ ਚੁੱਕੀ ਹੈ।
ਇਹ ਦੋਨੋਂ ਕਿੱਧਰ ਦੇ ਸੀ?
ਜਿਹੜਾ ਡਰਾਈਵਰ ਹੈ ਜੀ ਉਹ ਪਾਤੜਾਂ ਦੇ ਨਾਲ ਰਾਤ ਰਾਣਾ ਪਿੰਡ ਪੈਂਦਾ ਹੈ, ਰਾਤ ਰਾਣੇ ਤੋਂ ਸੀ, ਅਤੇ ਜਿਹੜਾ ਕੰਡਕਟਰ ਹੈ ਉਹਦਾ ਸਮਾਣੇ ਦੇ ਨਾਲ ਹੀ ਬਰਨਾ ਖੇੜੀ ਪਿੰਡ ਹੈ ਜੀ। ਅਤੇ ਜਿਹੜੀਆਂ ਦੋਨਾਂ ਦੀਆਂ ਡੈੱਡ ਬੋਡੀਆਂ ਨੇ ਉਹ ਮਿਲ ਚੁੱਕੀਆਂ ਨੇ। ਕੰਡਕਟਰ ਦੀ ਡੈੱਡ ਬੋਡੀ ਅਜੇ ਪਿੱਛੇ ਹੈ, ਕੁੱਲੂ ਮਨਾਲੀ ਤੋਂ ਮਿਲੀ ਹੈ, ਲਈ ਆ ਰਹੇ ਨੇ ਸਾਡੇ ਸਾਥੀ ਜਥੇਬੰਦੀ ਦੇ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਜੀ।
ਹੁਣ ਅੱਗੇ ਤੁਸੀਂ ਕਿਵੇਂ ਕਰੋਗੇ?
ਸਾਡੀ ਅੱਗੇ ਜੀ ਪੂਰੇ ਜਿਹੜੇ ਵਰਕਰ ਨੇ ਉਹਨਾਂ 'ਚ ਰੋਸ ਹੈ, ਕਿਉਂਕਿ ਜਿਹੜੀ ਇੱਕ ਜ਼ਿੰਦਗੀ ਹੈ ਇਹ ਵਾਰ-ਵਾਰ ਨਹੀਂ ਮਿਲਦੀ। ਉਹਨਾਂ ਦੇ ਪਰਿਵਾਰਾਂ ਵਾਸਤੇ ਬਹੁਤ ਮੰਦਭਾਗੀ ਘਟਨਾ ਜੀ ਇਹ, ਅਤੇ ਮੁਸ਼ਕ ਮਾਰਨ ਲੱਗ ਰਹੀ ਹੈ, ਸਾਡੇ ਸਾਥੀ ਗਲੇ ਪਏ ਨੇ। ਸਰਕਾਰ ਨੂੰ ਜਾਂ ਮੈਨੇਜਮੈਂਟ ਨੂੰ ਕੋਈ ਫਿਕਰ ਨਹੀਂ ਇਹ ਚੀਜ਼ ਦੀ, ਪਰ ਉਸ ਪਰਿਵਾਰ ਵਾਸਤੇ ਬਹੁਤ ਵੱਡੀ ਇਹ ਮੰਦਭਾਗੀ ਘਟਨਾ ਹੈ। ਪਰਿਵਾਰ ਦਾ ਗੁਜ਼ਾਰਾ ਇਹ ਡਰਾਈਵਰ ਕੰਡਕਟਰ ਡਿਊਟੀ ਕਰਕੇ ਹੀ ਪੂਰਾ ਕਰ ਰਹੇ ਸੀ। ਕਿਵੇਂ ਜੀ? ਵਿਆਹੇ ਹੋਏ ਨੇ ਜੀ। ਡਰਾਈਵਰ ਦੇ ਇੱਕ ਬੇਟਾ ਜੀ 13 ਸਾਲ ਦਾ ਅਤੇ ਕੰਡਕਟਰ ਕੋਲ ਇੱਕ ਬੇਟਾ ਹੈ, ਦੋ ਬੇਟੀਆਂ ਨੇ, ਅਤੇ ਬਿਲਕੁਲ ਗਰੀਬ ਪਰਿਵਾਰ ਨਾਲ ਸੰਬੰਧਿਤ ਨੇ ਦੋਨੋਂ। ਅਤੇ ਸੋ ਕਮਾਈ ਦਾ ਕੋਈ ਸਾਧਨ ਨਹੀਂ, 10-12 ਕੁ ਹਜ਼ਾਰ ਰੁਪਈਆ ਸੈਲਰੀ ਮਿਲਦੀ ਸੀਗੀ। ਇਸ ਕਰਕੇ ਜਥੇਬੰਦੀਆਂ ਵੱਲੋਂ ਅਤੇ ਪਰਿਵਾਰ ਵੱਲੋਂ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਪਰਿਵਾਰ ਨੂੰ 1 ਕਰੋੜ ਰੁਪਈਆ ਰਾਸ਼ੀ ਦਿੱਤੀ ਜਾਵੇ, ਸਹਾਇਤਾ ਫੰਡ ਦਿੱਤਾ ਜਾਵੇ ਅਤੇ ਜਿਹੜਾ ਪਰਿਵਾਰ ਦਾ ਕੋਈ ਮੈਂਬਰ ਯੋਗ ਹੈ ਉਹਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਜੀ ਬਹੁਤ ਜ਼ਰੂਰੀ ਹੈ ਜਿਹੜਾ ਪਰਿਵਾਰ ਦਾ ਗੁਜ਼ਾਰਾ ਹੈ ਉਹ ਬਹੁਤ ਮੁਸ਼ਕਲ ਚੱਲਣਾ ਹੈ, ਕਿਉਂਕਿ ਬੰਦੇ ਦੇ ਸਿਰ 'ਤੇ ਹੀ ਸਾਰਾ ਪਰਿਵਾਰ, ਬੱਚੇ ਜਿਹੜੇ ਆਪਦਾ ਜ਼ਿੰਦਗੀ ਪਾਲਦੇ ਨੇ। ਅਤੇ ਸੋ ਸਾਨੂੰ ਇਸ ਚੀਜ਼ ਦਾ ਦੁੱਖ ਹੈ, ਸਾਡੀ ਪੂਰੀ ਜਥੇਬੰਦੀ ਨੂੰ ਦੁੱਖ ਹੈ। ਜਦ ਤੱਕ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ ਇਹਨਾਂ ਦੇ ਪ੍ਰਤੀ ਇਹਨਾਂ ਦੇ ਜੋ ਸਾਨੂੰ ਹਮਦਰਦੀ ਆ ਸਾਡੇ ਬੰਦਿਆਂ ਨਾਲ, ਸਾਡੇ ਭਰਾ ਸੀ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਨੇ ਜਿਹੜੇ ਡਰਾਈਵਰ ਕੰਡਕਟਰ ਨੇ। ਜਿਹੜੀ PRTC ਹੈ, PRTC ਨੂੰ ਚਲਾਉਣ ਵਾਸਤੇ ਡਰਾਈਵਰ ਕੰਡਕਟਰ ਦਾ ਬਹੁਤ ਵੱਡਾ ਰੋਲ ਹੁੰਦਾ ਜੀ, ਰੀੜ੍ਹ ਦੀ ਹੱਡੀ ਹੈ ਇਹ। ਇਹ 10-10 ਰੁਪਈਏ ਇਕੱਠੇ ਕਰਕੇ 2.5-3 ਕਰੋੜ ਦੀ ਬੁਕਿੰਗ ਲੈ ਕੇ ਆਉਂਦੇ ਨੇ, ਜਿਹਦੇ ਉੱਤੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਦਾਅਵਾ ਕਰਦੇ ਨੇ ਵੀ ਸਾਡੀ ਬੁਕਿੰਗ 2.5 ਕਰੋੜ ਰੁਪਈਆ ਹੈ, ਪਰ ਜਿਹੜੀ ਇਹਨਾਂ ਦੀ ਬੇਅਦਬੀ ਹੋ ਰਹੀ ਹੈ ਉਹਦੇ 'ਤੇ ਕਿਸੇ ਨੂੰ ਕੋਈ ਗੌਰ ਨਹੀਂ ਹੈਗੀ। ਸੋ ਅਸੀਂ ਡਿਪਾਰਟਮੈਂਟ ਨਾਲ ਤੇ ਮਾਨਯੋਗ ਚੇਅਰਮੈਨ ਸਾਹਿਬ ਨਾਲ ਮੀਟਿੰਗ ਕਰਕੇ ਆਏ ਹਾਂ, 2-3 ਮੀਟਿੰਗਾਂ ਹੋਈਆਂ ਨੇ। ਅਸੀਂ ਵਾਰ-ਵਾਰ ਅਪੀਲ ਕੀਤੀ ਹੈ ਵੀ CM ਸਾਹਿਬ ਨਾਲ ਗੱਲਬਾਤ ਕਰੋ, ਇਹਨਾਂ ਨੂੰ ਜੋ ਸਾਡੀਆਂ ਜਾਇਜ਼ ਮੰਗਾਂ ਨੇ ਉਹ ਦਿੱਤੀਆਂ ਜਾਣ।
ਤੁਹਾਨੂੰ ਲੱਗਦਾ ਹੈ ਕਿ ਪ੍ਰਸ਼ਾਸਨ ਤੁਹਾਡਾ ਸਾਥ ਦੇਗਾ, ਉਰੇ ਆਏਗਾ ਕੋਈ?
ਦੇਖੋ ਜੀ, ਪ੍ਰਸ਼ਾਸਨ ਦੀ ਮਰਜ਼ੀ ਹੈ, ਜੇ ਨੁਕਸਾਨ ਕਰਾਉਣਾ ਹੈ ਉਹਨਾਂ ਦੀ ਮਰਜ਼ੀ ਹੈ, ਪਰ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ। ਸਾਨੂੰ ਹਮਦਰਦੀ ਹੈ, ਸਾਡੇ ਭਰਾ ਸੀ, ਇਹ ਡੈੱਡ ਬੋਡੀਆਂ ਗਲ ਕੇ ਬਿਲਕੁਲ ਖਤਮ ਹੋਈਆਂ ਪਈਆਂ ਨੇ। ਕੋਈ ਗੱਲ ਨਹੀਂ, ਸਾਡੇ ਭਾ ਦੀ ਇਹ ਮਿੱਟੀ ਬਣ ਚੁੱਕੇ ਨੇ, ਪਰ ਅਸੀਂ ਇਹਨਾਂ ਦੇ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸਾਨੂੰ ਲੋੜ ਪਈ ਤਾਂ ਆਪਦੀ ਜਾਨ ਤੱਕ ਨਿਛਾਵਰ ਕਰ ਦਾਂਗੇ, ਇਹਨਾਂ ਨੂੰ ਇਨਸਾਫ ਦਿਵਾ ਕੇ ਹਟਾਂਗੇ।
ਠੀਕ ਹੈ, thank you. ਕੀ ਨਾਮ ਹੈ ਭਾਈ?
ਮੇਰਾ ਨਾਮ ਭੂਰਾ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਰਾਏ ਘਰਾਣੇ ਤੋਂ ਜੀ।
ਇਹ ਜਿਹੜੇ ਡੈਥ ਹੋਈ ਹੈ ਜਿਨ੍ਹਾਂ ਦੀ, ਇਹ ਕੰਡਕਟਰ ਹੈ, ਡਰਾਈਵਰ ਹੈ?
ਇਹ ਡਰਾਈਵਰ ਹੈ ਜੀ।
ਤੁਹਾਡੇ ਕੀ ਲੱਗਦੇ ਨੇ?
ਮੇਰੇ ਵੱਡੇ ਬ੍ਰਦਰ ਨੇ ਜੀ, ਵੱਡੇ ਬ੍ਰਦਰ ਨੇ ਮੇਰੇ ਜੀ।
ਕਿੰਨੇ ਕੁ ਸਾਲ ਹੋ ਗਏ ਇਹਨਾਂ ਨੂੰ?
10 ਸਾਲ ਹੋ ਗਏ ਜੀ।
ਬੇਟੇ ਕਿੰਨੇ ਇਹਨਾਂ ਦੇ ਬੱਚੇ?
ਇੱਕ ਮੁੰਡਾ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਜੋ ਇਹ ਕਮੇਟੀ ਲਾ ਲਓ, ਇਹ ਯੂਨੀਅਨ ਮੰਗ ਰਹੀ ਹੈ ਜੀ, ਬਸ ਇਹੀ ਹੈ ਕੋਈ ਜੋ।
ਫਿਰ ਵੀ ਤੁਹਾਡੇ ਕੋਈ ਆਪਣੀ ਮੰਗ?
ਨਹੀਂ, ਸਾਡੀ ਕੋਈ ਮੰਗ ਨਹੀਂ, ਇਹੀ ਹੈ ਜੀ, ਕੁਛ ਕਰਨਗੇ ਇਹਨਾਂ ਦੀ ਹੈ।
ਮਤਲਬ ਜੋ ਇਹ ਮਨਜ਼ੂਰ ਕਰਨਗੇ ਜੋ ਇਹਨਾਂ ਵੱਲੋਂ।
ਉਹ ਸਾਨੂੰ ਮਨਜ਼ੂਰ ਹੈ ਜੀ।
ਹੋਰ ਕੁਛ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਡੈੱਡ ਬੋਡੀ ਨੂੰ ਛੇਤੀ ਸਤਿਕਾਰ ਹੋ ਜਾਵੇ। ਇਹ ਜ਼ਮੀਨ ਮਿੱਟੀ ਹੋਣ ਲੱਗ ਰਹੀ ਹੈ ਜੀ, ਕੀੜੇ ਪਏ ਨੇ।
ਕਿੰਨੇ ਦਿਨ ਬਾਅਦ ਮਿਲੇ ਡੈਥ
ਇਹ 8 ਤਰੀਕ ਦੀ ਡਿੱਗੀ ਹੋਈ ਹੈ ਜੀ ਡੈੱਡ ਬੋਡੀ, ਅਤੇ ਅੱਜ ਦੇਖ ਲਓ ਤੁਹਾਨੂੰ ਕੱਲ੍ਹ ਨੂੰ ਮਿਲੀ ਹੈ ਸਾਨੂੰ।
ਤੁਹਾਨੂੰ ਕਿਵੇਂ ਪਤਾ?
ਸਾਨੂੰ ਤਾਂ ਫਿਰ ਡਰਾਈਵਰ ਦੇ ਰਾਹੀਂ ਪਤਾ ਲੱਗਿਆ ਜੀ, ਫੋਟੋ ਆਈ ਹੈ, ਫਿਰ ਫੋਟੋ ਪਛਾਣ ਕੇ ਫਿਰ ਅਸੀਂ ਲਿਆਂਦੀ ਹੈ ਜੀ ਡੈੱਡ ਬੋਡੀ।
ਇਹ ਬੱਸ 'ਚ ਕਿੰਨੇ ਜਣੇ ਸੀ?
ਦੋਵੇਂ ਸੀ, ਡਰਾਈਵਰ ਅਤੇ ਕੰਡਕਟਰ ਜੀ।
ਠੀਕ ਹੈ।